ਜਿਹੜੀ ਘਟਨਾ ਹੋਈ ਅੱਜ ਤੁਹਾਨੂੰ ਪਤਾ ਕੀ ਹੋਇਆ?
ਨਾ, ਮੈਨੂੰ ਨਹੀਂ ਜੀ ਪਤਾ ਕੋਈ।
ਅੱਛਾ, ਜਦੋਂ ਸਵੇਰੇ ਨਰਾਇਣ ਸਿੰਘ ਚੌੜਾ ਜੀ ਗਏ ਨੇ ਘਰੋਂ, ਕਿੰਨੇ ਵਜੇ ਗਏ ਨੇ, ਕੋਈ ਗੱਲ ਦੱਸ ਕੇ ਗਏ ਨੇ?
ਉਹ ਛੇ ਵਜੇ ਗਏ ਨੇ, ਕੋਈ ਗੱਲਬਾਤ ਨਹੀਂ ਉਹਨਾਂ ਦੀ ਕੀਤੀ।
ਅੱਛਾ, ਜਿਹੜੀ ਇਹ ਘਟਨਾ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ?
ਉਹ ਮੈਨੂੰ ਬ- ਇੱਥੋਂ ਬਾਹਰੋਂ ਆਣ ਕੇ ਦੱਸਿਆ ਕਿਸੇ ਨੇ ਖਬਰ ਵੇਖ ਕੇ।
ਕੀ ਹੋਇਆ?
ਹੁਣ ਪਤਾ ਨਹੀਂ ਉੱਥੇ ਕੀ ਹੋਇਆ, ਮੈਂ ਤਾਂ ਘਰ ਹਾਂ।
ਹੂੰ।
ਹੁਣ ਉੱਥੇ ਜਿਹੜੇ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਕੀ ਹੋਇਆ ਉੱਥੇ।
ਚੌੜਾ ਸਾਹਿਬ ਦੇ ਬੇਟੇ ਕਿੱਥੇ ਰਹਿੰਦੇ, ਬਾਹਰ ਰਹਿੰਦੇ ਨੇ?
ਬੇਟੇ ਇੱਥੇ ਰਹਿੰਦੇ ਨੇ, ਵਕੀਲੀ ਕਰਨ ਡਏ ਨੇ ਉਹ।
ਅੱਛਾ, ਤੁਸੀਂ ਇਕੱਲੇ ਰਹਿੰਦੇ ਇੱਥੇ?
ਹਾਂਜੀ। ਨਹੀਂ, ਇੱਕ ਬੇਟਾ ਉੱਤੇ ਰਹਿੰਦਾ ਵਾ, ਇੱਕ ਅਸੀਂ ਥੱਲੇ ਰਹਿੰਦੇ ਹਾਂ।
ਅੱਛਾ, ਜਿਹੜੀ ਅੱਜ ਘਟਨਾ ਹੋਈ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ ਕੀ ਕੁਛ ਹੋਇਆ ਕੁਛ?
ਨਾ, ਮੈਨੂੰ ਕੋਈ ਪਤਾ।
ਅੱਛਾ, ਚੌੜਾ ਸਾਹਿਬ ਪਹਿਲਾਂ ਵੀ ਸੰਘਰਸ਼ਾਂ 'ਚ ਲੜਾਈ ਲੜਦੇ ਨੇ, ਪਤਾ ਲੱਗਾ ਕਾਫੀ ਸੰਘਰਸ਼ ਕੀਤੇ ਉਹਨਾਂ ਨੇ।
ਉਹ ਤੇ ਪਤਾ ਹੀ ਹੈ ਤੁਹਾਨੂੰ, ਅੱਗੇ ਨਹੀਂ ਪਤਾ।
ਹੂੰ ਜੀ, ਤੇ ਇਹਦੇ ਤੇ ਜਿਹੜੀ ਮਤਲਬ ਅੱਜ ਘਟਨਾ ਤੁਹਾਨੂੰ ਲੱਗਦਾ ਸਹੀ ਹੋਇਆ ਕਿ ਕਿੱਦਾਂ ਲੱਗਿਆ?
ਇਹ ਬਿਲਕੁਲ ਗਲਤ ਹੈ।
ਜੇ ਕੋਈ ਗਲਤ ਹੈ। ਤੁਸੀਂ ਦੱਸੋ ਵੀ ਇਹ ਮਾਤਾ ਜੀ ਨੇ ਨਰਾਇਣ ਸਿੰਘ ਚੌੜਾ ਦੀ ਪਤਨੀ, ਜਿਨ੍ਹਾਂ ਦਾ ਕਹਿਣਾ ਜੀ ਜਿਹੜੇ ਆਏ ਗਏ ਨੇ ਸਵੇਰੇ ਦਰਬਾਰ ਸਾਹਿਬ ਘਰੋਂ ਗਏ ਨੇ ਔਰ ਉਹਨਾਂ ਨੇ ਘਰੋਂ ਜਿਹੜੇ ਗਏ ਨੇ ਉਹ ਉਹਨਾਂ ਨੂੰ ਪਤਾ ਨਹੀਂਗਾ ਵੀ ਕਿੱਥੇ ਗਏ ਨੇ ਔਰ ਕੀ ਘਟਨਾ ਜਿਹੜਾ ਜਾਂ ਔਰ ਪ੍ਰੈਸ ਤੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਰੀ ਘਟਨਾ ਹੋਈ ਆ। Punjab Tak ਲਈ ਡੇਰਾ ਬਾਬਾ ਨਾਨਕ ਤੋਂ ਬਿਸ਼ੰਬਰ ਬਿੱਟੂ। ਜਿਹੜੀ ਘਟਨਾ ਹੋਈ ਅੱਜ ਤੁਹਾਨੂੰ ਪਤਾ ਕੀ ਹੋਇਆ?
ਨਾ, ਮੈਨੂੰ ਨਹੀਂ ਜੀ ਪਤਾ ਕੋਈ।
ਅੱਛਾ, ਜਦੋਂ ਸਵੇਰੇ ਨਰਾਇਣ ਸਿੰਘ ਚੌੜਾ ਜੀ ਗਏ ਨੇ ਘਰੋਂ, ਕਿੰਨੇ ਵਜੇ ਗਏ ਨੇ, ਕੋਈ ਗੱਲ ਦੱਸ ਕੇ ਗਏ ਨੇ?
ਉਹ ਛੇ ਵਜੇ ਗਏ ਨੇ, ਕੋਈ ਗੱਲਬਾਤ ਨਹੀਂ ਉਹਨਾਂ ਦੀ ਕੀਤੀ।
ਅੱਛਾ, ਜਿਹੜੀ ਇਹ ਘਟਨਾ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ?
ਉਹ ਮੈਨੂੰ ਬ- ਇੱਥੋਂ ਬਾਹਰੋਂ ਆਣ ਕੇ ਦੱਸਿਆ ਕਿਸੇ ਨੇ ਖਬਰ ਵੇਖ ਕੇ।
ਕੀ ਹੋਇਆ?
ਹੁਣ ਪਤਾ ਨਹੀਂ ਉੱਥੇ ਕੀ ਹੋਇਆ, ਮੈਂ ਤਾਂ ਘਰ ਹਾਂ।
ਹੂੰ।
ਹੁਣ ਉੱਥੇ ਜਿਹੜੇ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਕੀ ਹੋਇਆ ਉੱਥੇ।
ਚੌੜਾ ਸਾਹਿਬ ਦੇ ਬੇਟੇ ਕਿੱਥੇ ਰਹਿੰਦੇ, ਬਾਹਰ ਰਹਿੰਦੇ ਨੇ?
ਬੇਟੇ ਇੱਥੇ ਰਹਿੰਦੇ ਨੇ, ਵਕੀਲੀ ਕਰਨ ਡਏ ਨੇ ਉਹ।
ਅੱਛਾ, ਤੁਸੀਂ ਇਕੱਲੇ ਰਹਿੰਦੇ ਇੱਥੇ?
ਹਾਂਜੀ। ਨਹੀਂ, ਇੱਕ ਬੇਟਾ ਉੱਤੇ ਰਹਿੰਦਾ ਵਾ, ਇੱਕ ਅਸੀਂ ਥੱਲੇ ਰਹਿੰਦੇ ਹਾਂ।
ਅੱਛਾ, ਜਿਹੜੀ ਅੱਜ ਘਟਨਾ ਹੋਈ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ ਕੀ ਕੁਛ ਹੋਇਆ ਕੁਛ?
ਨਾ, ਮੈਨੂੰ ਕੋਈ ਪਤਾ।
ਅੱਛਾ, ਚੌੜਾ ਸਾਹਿਬ ਪਹਿਲਾਂ ਵੀ ਸੰਘਰਸ਼ਾਂ 'ਚ ਲੜਾਈ ਲੜਦੇ ਨੇ, ਪਤਾ ਲੱਗਾ ਕਾਫੀ ਸੰਘਰਸ਼ ਕੀਤੇ ਉਹਨਾਂ ਨੇ।
ਉਹ ਤੇ ਪਤਾ ਹੀ ਹੈ ਤੁਹਾਨੂੰ, ਅੱਗੇ ਨਹੀਂ ਪਤਾ।
ਹੂੰ ਜੀ, ਤੇ ਇਹਦੇ ਤੇ ਜਿਹੜੀ ਮਤਲਬ ਅੱਜ ਘਟਨਾ ਤੁਹਾਨੂੰ ਲੱਗਦਾ ਸਹੀ ਹੋਇਆ ਕਿ ਕਿੱਦਾਂ ਲੱਗਿਆ?
ਇਹ ਬਿਲਕੁਲ ਗਲਤ ਹੈ।
ਜੇ ਕੋਈ ਗਲਤ ਹੈ। ਤੁਸੀਂ ਦੱਸੋ ਵੀ ਇਹ ਮਾਤਾ ਜੀ ਨੇ ਨਰਾਇਣ ਸਿੰਘ ਚੌੜਾ ਦੀ ਪਤਨੀ, ਜਿਨ੍ਹਾਂ ਦਾ ਕਹਿਣਾ ਜੀ ਜਿਹੜੇ ਆਏ ਗਏ ਨੇ ਸਵੇਰੇ ਦਰਬਾਰ ਸਾਹਿਬ ਘਰੋਂ ਗਏ ਨੇ ਔਰ ਉਹਨਾਂ ਨੇ ਘਰੋਂ ਜਿਹੜੇ ਗਏ ਨੇ ਉਹ ਉਹਨਾਂ ਨੂੰ ਪਤਾ ਨਹੀਂਗਾ ਵੀ ਕਿੱਥੇ ਗਏ ਨੇ ਔਰ ਕੀ ਘਟਨਾ ਜਿਹੜਾ ਜਾਂ ਔਰ ਪ੍ਰੈਸ ਤੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਰੀ ਘਟਨਾ ਹੋਈ ਆ। Punjab Tak ਲਈ ਡੇਰਾ ਬਾਬਾ ਨਾਨਕ ਤੋਂ ਬਿਸ਼ੰਬਰ ਬਿੱਟੂ। ਜਿਹੜੀ ਘਟਨਾ ਹੋਈ ਅੱਜ ਤੁਹਾਨੂੰ ਪਤਾ ਕੀ ਹੋਇਆ?
ਨਾ, ਮੈਨੂੰ ਨਹੀਂ ਜੀ ਪਤਾ ਕੋਈ।
ਅੱਛਾ, ਜਦੋਂ ਸਵੇਰੇ ਨਰਾਇਣ ਸਿੰਘ ਚੌੜਾ ਜੀ ਗਏ ਨੇ ਘਰੋਂ, ਕਿੰਨੇ ਵਜੇ ਗਏ ਨੇ, ਕੋਈ ਗੱਲ ਦੱਸ ਕੇ ਗਏ ਨੇ?
ਉਹ ਛੇ ਵਜੇ ਗਏ ਨੇ, ਕੋਈ ਗੱਲਬਾਤ ਨਹੀਂ ਉਹਨਾਂ ਦੀ ਕੀਤੀ।
ਅੱਛਾ, ਜਿਹੜੀ ਇਹ ਘਟਨਾ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ?
ਉਹ ਮੈਨੂੰ ਬ- ਇੱਥੋਂ ਬਾਹਰੋਂ ਆਣ ਕੇ ਦੱਸਿਆ ਕਿਸੇ ਨੇ ਖਬਰ ਵੇਖ ਕੇ।
ਕੀ ਹੋਇਆ?
ਹੁਣ ਪਤਾ ਨਹੀਂ ਉੱਥੇ ਕੀ ਹੋਇਆ, ਮੈਂ ਤਾਂ ਘਰ ਹਾਂ।
ਹੂੰ।
ਹੁਣ ਉੱਥੇ ਜਿਹੜੇ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਕੀ ਹੋਇਆ ਉੱਥੇ।
ਚੌੜਾ ਸਾਹਿਬ ਦੇ ਬੇਟੇ ਕਿੱਥੇ ਰਹਿੰਦੇ, ਬਾਹਰ ਰਹਿੰਦੇ ਨੇ?
ਬੇਟੇ ਇੱਥੇ ਰਹਿੰਦੇ ਨੇ, ਵਕੀਲੀ ਕਰਨ ਡਏ ਨੇ ਉਹ।
ਅੱਛਾ, ਤੁਸੀਂ ਇਕੱਲੇ ਰਹਿੰਦੇ ਇੱਥੇ?
ਹਾਂਜੀ। ਨਹੀਂ, ਇੱਕ ਬੇਟਾ ਉੱਤੇ ਰਹਿੰਦਾ ਵਾ, ਇੱਕ ਅਸੀਂ ਥੱਲੇ ਰਹਿੰਦੇ ਹਾਂ।
ਅੱਛਾ, ਜਿਹੜੀ ਅੱਜ ਘਟਨਾ ਹੋਈ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ ਕੀ ਕੁਛ ਹੋਇਆ ਕੁਛ?
ਨਾ, ਮੈਨੂੰ ਕੋਈ ਪਤਾ।
ਅੱਛਾ, ਚੌੜਾ ਸਾਹਿਬ ਪਹਿਲਾਂ ਵੀ ਸੰਘਰਸ਼ਾਂ 'ਚ ਲੜਾਈ ਲੜਦੇ ਨੇ, ਪਤਾ ਲੱਗਾ ਕਾਫੀ ਸੰਘਰਸ਼ ਕੀਤੇ ਉਹਨਾਂ ਨੇ।
ਉਹ ਤੇ ਪਤਾ ਹੀ ਹੈ ਤੁਹਾਨੂੰ, ਅੱਗੇ ਨਹੀਂ ਪਤਾ।
ਹੂੰ ਜੀ, ਤੇ ਇਹਦੇ ਤੇ ਜਿਹੜੀ ਮਤਲਬ ਅੱਜ ਘਟਨਾ ਤੁਹਾਨੂੰ ਲੱਗਦਾ ਸਹੀ ਹੋਇਆ ਕਿ ਕਿੱਦਾਂ ਲੱਗਿਆ?
ਇਹ ਬਿਲਕੁਲ ਗਲਤ ਹੈ।
ਜੇ ਕੋਈ ਗਲਤ ਹੈ। ਤੁਸੀਂ ਦੱਸੋ ਵੀ ਇਹ ਮਾਤਾ ਜੀ ਨੇ ਨਰਾਇਣ ਸਿੰਘ ਚੌੜਾ ਦੀ ਪਤਨੀ, ਜਿਨ੍ਹਾਂ ਦਾ ਕਹਿਣਾ ਜੀ ਜਿਹੜੇ ਆਏ ਗਏ ਨੇ ਸਵੇਰੇ ਦਰਬਾਰ ਸਾਹਿਬ ਘਰੋਂ ਗਏ ਨੇ ਔਰ ਉਹਨਾਂ ਨੇ ਘਰੋਂ ਜਿਹੜੇ ਗਏ ਨੇ ਉਹ ਉਹਨਾਂ ਨੂੰ ਪਤਾ ਨਹੀਂਗਾ ਵੀ ਕਿੱਥੇ ਗਏ ਨੇ ਔਰ ਕੀ ਘਟਨਾ ਜਿਹੜਾ ਜਾਂ ਔਰ ਪ੍ਰੈਸ ਤੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਰੀ ਘਟਨਾ ਹੋਈ ਆ। Punjab Tak ਲਈ ਡੇਰਾ ਬਾਬਾ ਨਾਨਕ ਤੋਂ ਬਿਸ਼ੰਬਰ ਬਿੱਟੂ।